ਸਰਕਾਰ ਦੀ ਮਾਈਗ੍ਰੇਸ਼ਨ ਸਲਾਹਕਾਰ ਕਮੇਟੀ ਦੇ ਚੇਅਰਮੈਨ ਪ੍ਰੋਫੈਸਰ ਬ੍ਰਾਇਨ ਬੈਲ ਦੇ ਅਨੁਸਾਰ ਦਹਾਕੇ ਦੇ ਅੰਤ ਤੱਕ ਯੂਕੇ ਦੇ ਵਿੱਚ ਕੁੱਲ ਪ੍ਰਵਾਸ ਲਗਭਗ ਤਿੰਨ ਲੱਖ ਤੱਕ ਵਧਣ ਦੀ ਉਮੀਦ ਹੈ। ਉਹਨਾਂ ਕਿਹਾ ਹੈ ਕਿ ਵਿਦੇਸ਼ੀ ਵਿਦਿਆਰਥੀਆਂ ਤੇ ਕਾਮਿਆਂ ਦੀ ਗਿਣਤੀ ਵਧਣ ਦੇ ਨਾਲ ਕੁੱਲ ਅੰਕੜਾ ਮੱਧਮ ਮਿਆਦ ਦੇ ਵਿੱਚ ਦੋ ਲੱਖ ਚਾਰ ਹਜ਼ਾਰ ਦੇ ਮੌਜੂਦਾ ਪੱਧਰ ਤੇ ਵਧੇਗਾ। ਇਹ ਟਿੱਪਣੀਆਂ ਉਦੋਂ ਆਈਆਂ ਨੇ ਜਦੋਂ ਕੀਰ ਸਟਾਰਮਰ ਦੀ ਅਗਵਾਈ ਵਾਲੀ ਲੇਬਰ ਪਾਰਟੀ ਇੱਕ ਆਮ ਚੋਣ ਮੁਹਿੰਮ ਦੀ ਤਿਆਰੀ ਕਰ ਰਹੀ ਹੈ, ਜਿੱਥੇ ਇਮੀਗ੍ਰੇਸ਼ਨ ਇੱਕ ਮੁੱਖ ਮੁੱਦਾ ਹੋਣ ਦੀ ਉਮੀਦ ਹੈ। ਬੈਲ ਨੇ ਕਿਹਾ, ਮੈਂ ਥੋੜ੍ਹੀ ਜਿਹੀ ਵਾਪਸੀ ਦੀ ਉਮੀਦ ਕਰ ਸਕਦਾ ਜੋ ਓ ਬੀ ਆਰ ਦੁਆਰਾ ਉਹਨਾਂ ਦੇ ਆਰਥਿਕ ਅਤੇ ਵਿੱਤੀ ਦ੍ਰਿਸ਼ਟੀਕੋਣ ਦੇ ਵਿੱਚ ਭਵਿੱਖਬਾਣੀ ਕੀਤੀ ਗਈ ਹੈ। ਉਹ ਉਮੀਦ ਕਰਦੇ ਨੇ ਕਿ ਇਹ ਮੱਧਮ ਮਿਆਦ ਦੇ ਵਿੱਚ ਤਿੰਨ ਲੱਖ ਦੇ ਨੇੜੇ ਵਾਪਸ ਆਵੇਗਾ ਤੇ ਮੈਨੂੰ ਲੱਗਦਾ ਹੈ ਕਿ ਇਹ ਇੱਕ ਵਾਜਬ ਭਵਿੱਖਬਾਣੀ ਹੈ। ਇੱਕ ਰਿਪੋਰਟ ਦੇ ਅਨੁਸਾਰ ਕੋਵਿਡ ਮਹਾਮਾਰੀ ਤੋਂ ਬਾਅਦ ਬੋਰਿਸ ਜੌਨਸਨ ਦੀ ਸਰਕਾਰ ਦੁਆਰਾ ਯੂਕੇ ਆਉਣ ਦੀ ਉਤਸ਼ਾਹਿਤ ਕੀਤੇ ਗਏ ਵਿਦੇਸ਼ੀ ਕਾਮਿਆਂ ਤੋਂ ਵਾਧੇ ਤੋਂ ਬਾਅਦ ਮਾਰਚ ਦੋ ਹਜ਼ਾਰ ਤੇਈ ਤੱਕ ਸਾਲ ਦੇ ਵਿੱਚ ਸ਼ੁੱਧ ਪ੍ਰਵਾਸ ਨੌ ਲੱਖ ਚੁਤਾਲੀ ਹਜ਼ਾਰ ਤੱਕ ਪਹੁੰਚ ਗਿਆ। ਨੈਸ਼ਨਲ ਸਟੈਟਿਸਟਿਕਸ ਦਫ਼ਤਰ ਦੇ ਨਵੀਨਤਮ ਅੰਕੜਿਆਂ ਅਨੁਸਾਰ ਜੂਨ ਦੋ ਹਜ਼ਾਰ ਪੱਚੀ ਤੱਕ ਦੇ ਸਾਲ ਦੇ ਵਿੱਚ ਸ਼ੁੱਧ ਪ੍ਰਵਾਸ ਉਣੱਤਰ ਪ੍ਰਤੀਸ਼ਤ ਘਟ ਕੇ ਦੋ ਲੱਖ ਚਾਰ ਹਜ਼ਾਰ ਰਹਿ ਗਿਆ, ਜਿਹਦੇ ਵਿੱਚ ਤੇਜ਼ੀ ਦੇ ਨਾਲ ਗਿਰਾਵਟ ਆਈ। ਜੁਲਾਈ ਦੋ ਹਜ਼ਾਰ ਚੌਵੀ ਅਤੇ ਜੂਨ ਦੋ ਹਜ਼ਾਰ ਪੱਚੀ ਦੇ ਵਿਚਕਾਰ ਲਗਭਗ ਨੌ ਲੱਖ ਲੋਕ ਯੂਕੇ ਦੇ ਵਿੱਚ ਪ੍ਰਵਾਸ ਕਰ ਗਏ, ਜਦੋਂ ਕਿ ਛੇ ਲੱਖ ਤਰਾਨਵੇਂ ਹਜ਼ਾਰ ਲੋਕ ਪ੍ਰਵਾਸ ਕਰ ਗਏ ਨੇ। ਮਾਈਗ੍ਰੇਸ਼ਨ ਸਲਾਹਕਾਰ ਕਮੇਟੀ ਨੇ ਮਾਈਗ੍ਰੇਸ਼ਨ ਦੇ ਵਿੱਤੀ ਪ੍ਰਭਾਵ ਨੂੰ ਉਜਾਗਰ ਕਰਨ ਵਾਲੀਆਂ ਰਿਪੋਰਟਾਂ ਵੀ ਜਾਰੀ ਕੀਤੀਆਂ ਨੇ। ਇਸ ਦੇ ਅਨੁਮਾਨ ਲਗਾਇਆ ਹੈ ਕਿ ਪਰਿਵਾਰ ਵੀਜ਼ਾ ਉੱਤੇ ਸਥਾਈ ਦੇ ਨਾਲ ਰਹਿਣ ਦੇ ਲਈ ਯੂਕੇ ਦੇ ਵਿੱਚ ਦਾਖਲ ਹੋਣ ਵਾਲੇ ਲੋਕਾਂ ਦੇ ਜੀਵਨ ਦੇ ਨਾਲ ਦੌਰਾਨ ਅਰਥ ਵਿਵਸਥਾ ਨੂੰ ਪੰਜ ਪੁਆਇੰਟ ਛੇ ਬਿਲੀਅਨ ਪਾਉਂਡਸ ਦਾ ਨੁਕਸਾਨ ਹੋ ਸਕਦਾ ਹੈ ਤੇ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਇਕਵੰਜਾ ਹਜ਼ਾਰ ਪ੍ਰਵੇਸ਼ ਕਰਨ ਵਾਲੇ ਵਿੱਚੋਂ ਅੱਧੇ ਤੋਂ ਵੱਧ ਬੇਰੁਜ਼ਗਾਰ ਨੇ ਤੇ ਇਸ ਦੇ ਨਾਲ ਹੀ ਉਸੇ ਸਮੇਂ ਦੇ ਵਿੱਚ ਆਉਣ ਵਾਲੇ ਹੁਨਰਮੰਦ ਕਾਮਿਆਂ ਤੋਂ ਉਹਨਾਂ ਦੇ ਜੀਵਨ ਕਾਲ ਦੌਰਾਨ ਜਨਤਕ ਦੇ ਵਿੱਚ ਸ਼ੁੱਧ ਸੰਤਾਲੀ ਬਿਲੀਅਨ ਪਾਉਂਡਸ ਦਾ ਯੋਗਦਾਨ ਪਾਉਣ ਦੀ ਉਮੀਦ ਹੈ। ਕਮੇਟੀ ਨੇ ਸਰਕਾਰ ਨੂੰ ਵਿਦੇਸ਼ੀ ਘਰੇਲੂ ਕਾਮਿਆਂ ਦੇ ਦੁਰਵਿਵਹਾਰ ਦੇ ਵਿਰੁੱਧ ਸੁਰੱਖਿਆ ਨੂੰ ਮਜ਼ਬੂਤ ਕਰਨ ਦੀ ਵੀ ਮੰਗ ਕੀਤੀ ਹੈ। ਇਸ ਦੀ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਓ ਡੀ ਡਬਲਿਊ ਯਾਨੀ ਕਿ ਵਿਦੇਸ਼ੀ ਘਰੇਲੂ ਕਾਮਿਆਂ ਰੂਟ ਉੱਤੇ ਸ਼ੋਸ਼ਣ ਅਤੇ ਦੁਰਵਿਵਹਾਰ ਦਾ ਪੈਮਾਨਾ ਅਣਜਾਣ ਹੈ। ਫਿਰ ਵੀ ਅਸੀਂ ਜਾਣਦੇ ਹਾਂ ਕਿ ਦੁਰਵਿਵਹਾਰ ਅਤੇ ਸ਼ੋਸ਼ਣ ਹੁੰਦਾ ਹੈ ਅਤੇ ਇਹ ਇੱਕ ਮੌਜੂਦਾ ਤੌਰ ਤੇ ਗਠਿਤ ਰਸਤਾ ਮਾਲਕਾਂ ਨੂੰ ਤਰੀਕੇ ਦੇ ਨਾਲ ਵਿਵਹਾਰ ਕਰਨ ਦੀ ਇਜਾਜ਼ਤ ਦਿੰਦਾ ਹੈ ਜੋ ਘੱਟ ਜਾਂ ਘੱਟ ਅਣਚਾਹੇ ਕੰਮ ਕਰਦੇ ਨੇ। ਕਮੇਟੀ ਨੇ ਸ਼ੋਸ਼ਣ ਦੇ ਜੋਖਮਾਂ ਨੂੰ ਘਟਾਉਣ ਦੇ ਲਈ ਵਧੇਰੇ ਮਜ਼ਬੂਤ ਲਾਗੂ ਕਰਨ ਦੇ ਉਪਾਵਾਂ ਦੀ ਅਪੀਲ ਕੀਤੀ ਹੈ, ਵਿਵਹਾਰਕ ਚੁਣੌਤੀਆਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ, ਪਰ ਇਸ ਗੱਲ ਤੇ ਜ਼ੋਰ ਦਿੱਤਾ ਹੈ ਕਿ ਜੇਕਰ ਸਰਕਾਰ ਇਸ ਨੂੰ ਤਰਜੀਹ ਦਿੰਦੀ ਹੈ ਤਾਂ ਕਾਰਵਾਈ ਸੰਭਵ ਹੈ। ਸਰਕਾਰ ਦੀ ਮਾਈਗ੍ਰੇਸ਼ਨ ਸਲਾਹਕਾਰ ਕਮੇਟੀ ਦੇ ਚੇਅਰਮੈਨ ਪ੍ਰੋਫੈਸਰ ਬ੍ਰਾਇਨ ਬੈਲ ਦੇ ਅਨੁਸਾਰ ਦਹਾਕੇ ਦੇ ਅੰਤ ਤੱਕ ਯੂਕੇ ਦੇ ਵਿੱਚ ਕੁੱਲ ਪ੍ਰਵਾਸ ਲਗਭਗ ਤਿੰਨ ਲੱਖ ਤੱਕ ਵਧਣ ਦੀ ਉਮੀਦ ਹੈ। ਉਹਨਾਂ ਕਿਹਾ ਹੈ ਕਿ ਵਿਦੇਸ਼ੀ ਵਿਦਿਆਰਥੀਆਂ ਤੇ ਕਾਮਿਆਂ ਦੀ ਗਿਣਤੀ ਵਧਣ ਦੇ ਨਾਲ ਕੁੱਲ ਅੰਕੜਾ ਮੱਧਮ ਮਿਆਦ ਦੇ ਵਿੱਚ ਦੋ ਲੱਖ ਚਾਰ ਹਜ਼ਾਰ ਦੇ ਮੌਜੂਦਾ ਪੱਧਰ ਤੇ ਵਧੇਗਾ। ਇਹ ਟਿੱਪਣੀਆਂ ਉਦੋਂ ਆਈਆਂ ਨੇ ਜਦੋਂ ਕੀਰ ਸਟਾਰਮਰ ਦੀ ਅਗਵਾਈ ਵਾਲੀ ਲੇਬਰ ਪਾਰਟੀ ਇੱਕ ਆਮ ਚੋਣ ਮੁਹਿੰਮ ਦੀ ਤਿਆਰੀ ਕਰ ਰਹੀ ਹੈ, ਜਿੱਥੇ ਇਮੀਗ੍ਰੇਸ਼ਨ ਇੱਕ ਮੁੱਖ ਮੁੱਦਾ ਹੋਣ ਦੀ ਉਮੀਦ ਹੈ। ਬੈਲ ਨੇ ਕਿਹਾ, ਮੈਂ ਥੋੜ੍ਹੀ ਜਿਹੀ ਵਾਪਸੀ ਦੀ ਉਮੀਦ ਕਰ ਸਕਦਾ ਜੋ ਓ ਬੀ ਆਰ ਦੁਆਰਾ ਉਹਨਾਂ ਦੇ ਆਰਥਿਕ ਅਤੇ ਵਿੱਤੀ ਦ੍ਰਿਸ਼ਟੀਕੋਣ ਦੇ ਵਿੱਚ ਭਵਿੱਖਬਾਣੀ ਕੀਤੀ ਗਈ ਹੈ।
ਉਹ ਉਮੀਦ ਕਰਦੇ ਨੇ ਕਿ ਇਹ ਮੱਧਮ ਮਿਆਦ ਦੇ ਵਿੱਚ ਤਿੰਨ ਲੱਖ ਦੇ ਨੇੜੇ ਵਾਪਸ ਆਵੇਗਾ ਤੇ ਮੈਨੂੰ ਲੱਗਦਾ ਹੈ ਕਿ ਇਹ ਇੱਕ ਵਾਜਬ ਭਵਿੱਖਬਾਣੀ ਹੈ। ਇੱਕ ਰਿਪੋਰਟ ਦੇ ਅਨੁਸਾਰ ਕੋਵਿਡ ਮਹਾਮਾਰੀ ਤੋਂ ਬਾਅਦ ਬੋਰਿਸ ਜੌਨਸਨ ਦੀ ਸਰਕਾਰ ਦੁਆਰਾ ਯੂਕੇ ਆਉਣ ਦੀ ਉਤਸ਼ਾਹਿਤ ਕੀਤੇ ਗਏ ਵਿਦੇਸ਼ੀ ਕਾਮਿਆਂ ਤੋਂ ਵਾਧੇ ਤੋਂ ਬਾਅਦ ਮਾਰਚ ਦੋ ਹਜ਼ਾਰ ਤੇਈ ਤੱਕ ਸਾਲ ਦੇ ਵਿੱਚ ਸ਼ੁੱਧ ਪ੍ਰਵਾਸ ਨੌ ਲੱਖ ਚੁਤਾਲੀ ਹਜ਼ਾਰ ਤੱਕ ਪਹੁੰਚ ਗਿਆ। ਨੈਸ਼ਨਲ ਸਟੈਟਿਸਟਿਕਸ ਦਫ਼ਤਰ ਦੇ ਨਵੀਨਤਮ ਅੰਕੜਿਆਂ ਅਨੁਸਾਰ ਜੂਨ ਦੋ ਹਜ਼ਾਰ ਪੱਚੀ ਤੱਕ ਦੇ ਸਾਲ ਦੇ ਵਿੱਚ ਸ਼ੁੱਧ ਪ੍ਰਵਾਸ ਉਣੱਤਰ ਪ੍ਰਤੀਸ਼ਤ ਘਟ ਕੇ ਦੋ ਲੱਖ ਚਾਰ ਹਜ਼ਾਰ ਰਹਿ ਗਿਆ, ਜਿਹਦੇ ਵਿੱਚ ਤੇਜ਼ੀ ਦੇ ਨਾਲ ਗਿਰਾਵਟ ਆਈ। ਜੁਲਾਈ ਦੋ ਹਜ਼ਾਰ ਚੌਵੀ ਅਤੇ ਜੂਨ ਦੋ ਹਜ਼ਾਰ ਪੱਚੀ ਦੇ ਵਿਚਕਾਰ ਲਗਭਗ ਨੌ ਲੱਖ ਲੋਕ ਯੂਕੇ ਦੇ ਵਿੱਚ ਪ੍ਰਵਾਸ ਕਰ ਗਏ, ਜਦੋਂ ਕਿ ਛੇ ਲੱਖ ਤਰਾਨਵੇਂ ਹਜ਼ਾਰ ਲੋਕ ਪ੍ਰਵਾਸ ਕਰ ਗਏ ਨੇ। ਮਾਈਗ੍ਰੇਸ਼ਨ ਸਲਾਹਕਾਰ ਕਮੇਟੀ ਨੇ ਮਾਈਗ੍ਰੇਸ਼ਨ ਦੇ ਵਿੱਤੀ ਪ੍ਰਭਾਵ ਨੂੰ ਉਜਾਗਰ ਕਰਨ ਵਾਲੀਆਂ ਰਿਪੋਰਟਾਂ ਵੀ ਜਾਰੀ ਕੀਤੀਆਂ ਨੇ। ਇਸ ਦੇ ਅਨੁਮਾਨ ਲਗਾਇਆ ਹੈ ਕਿ ਪਰਿਵਾਰ ਵੀਜ਼ਾ ਉੱਤੇ ਸਥਾਈ ਦੇ ਨਾਲ ਰਹਿਣ ਦੇ ਲਈ ਯੂਕੇ ਦੇ ਵਿੱਚ ਦਾਖਲ ਹੋਣ ਵਾਲੇ ਲੋਕਾਂ ਦੇ ਜੀਵਨ ਦੇ ਨਾਲ ਦੌਰਾਨ ਅਰਥ ਵਿਵਸਥਾ ਨੂੰ ਪੰਜ ਪੁਆਇੰਟ ਛੇ ਬਿਲੀਅਨ ਪਾਉਂਡਸ ਦਾ ਨੁਕਸਾਨ ਹੋ ਸਕਦਾ ਹੈ ਤੇ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਇਕਵੰਜਾ ਹਜ਼ਾਰ ਪ੍ਰਵੇਸ਼ ਕਰਨ ਵਾਲਿਆਂ ਵਿੱਚੋਂ ਅੱਧੇ ਤੋਂ ਵੱਧ ਬੇਰੁਜ਼ਗਾਰ ਨੇ ਤੇ ਇਸ ਦੇ ਨਾਲ ਹੀ ਉਸੇ ਸਮੇਂ ਦੇ ਵਿੱਚ ਆਉਣ ਵਾਲੇ ਹੁਨਰਮੰਦ ਕਾਮਿਆਂ ਤੋਂ ਉਹਨਾਂ ਦੇ ਜੀਵਨ ਕਾਲ ਦੌਰਾਨ ਜਨਤਕ ਦੇ ਵਿੱਚ ਸ਼ੁੱਧ ਸੰਤਾਲੀ ਬਿਲੀਅਨ ਪਾਉਂਡਸ ਦਾ ਯੋਗਦਾਨ ਪਾਉਣ ਦੀ ਉਮੀਦ ਹੈ। ਕਮੇਟੀ ਨੇ ਸਰਕਾਰ ਨੂੰ ਵਿਦੇਸ਼ੀ ਘਰੇਲੂ ਕਾਮਿਆਂ ਦੇ ਦੁਰਵਿਵਹਾਰ ਦੇ ਵਿਰੁੱਧ ਸੁਰੱਖਿਆ ਨੂੰ ਮਜ਼ਬੂਤ ਕਰਨ ਦੀ ਵੀ ਮੰਗ ਕੀਤੀ ਹੈ। ਇਸ ਦੀ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ O D W ਯਾਨੀ ਕਿ ਵਿਦੇਸ਼ੀ ਘਰੇਲੂ ਕਾਮਿਆਂ ਰੂਟ ਉੱਤੇ ਸ਼ੋਸ਼ਣ ਅਤੇ ਦੁਰਵਿਵਹਾਰ ਦਾ ਪੈਮਾਨਾ ਅਣਜਾਣ ਹੈ। ਫਿਰ ਵੀ ਅਸੀਂ ਜਾਣਦੇ ਹਾਂ ਕਿ ਦੁਰਵਿਵਹਾਰ ਅਤੇ ਸ਼ੋਸ਼ਣ ਹੁੰਦਾ ਹੈ ਅਤੇ ਇਹ ਇੱਕ ਮੌਜੂਦਾ ਤੌਰ ਤੇ ਗਠਿਤ ਰਸਤਾ ਮਾਲਕਾਂ ਨੂੰ ਤਰੀਕੇ ਦੇ ਨਾਲ ਵਿਵਹਾਰ ਕਰਨ ਦੀ ਇਜਾਜ਼ਤ ਦਿੰਦਾ ਹੈ ਜੋ ਘੱਟ ਜਾਂ ਘੱਟ ਅਣਚਾਹੇ ਕੰਮ ਕਰਦੇ ਨੇ। ਕਮੇਟੀ ਨੇ ਸ਼ੋਸ਼ਣ ਦੇ ਜੋਖਮਾਂ ਨੂੰ ਘਟਾਉਣ ਦੇ ਲਈ ਵਧੇਰੇ ਮਜ਼ਬੂਤ ਲਾਗੂ ਕਰਨ ਦੇ ਉਪਾਵਾਂ ਦੀ ਅਪੀਲ ਕੀਤੀ ਹੈ, ਵਿਵਹਾਰਕ ਚੁਣੌਤੀਆਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ, ਪਰ ਇਸ ਗੱਲ ਤੇ ਜ਼ੋਰ ਦਿੱਤਾ ਹੈ ਕਿ ਜੇਕਰ ਸਰਕਾਰ ਇਸ ਨੂੰ ਤਰਜੀਹ ਦਿੰਦੀ ਹੈ ਤਾਂ ਕਾਰਵਾਈ ਸੰਭਵ ਹੈ। ਸਰਕਾਰ ਦੀ ਮਾਈਗ੍ਰੇਸ਼ਨ ਸਲਾਹਕਾਰ ਕਮੇਟੀ ਦੇ ਚੇਅਰਮੈਨ ਪ੍ਰੋਫੈਸਰ ਬ੍ਰਾਇਨ ਬੈਲ ਦੇ ਅਨੁਸਾਰ ਦਹਾਕੇ ਦੇ ਅੰਤ ਤੱਕ ਯੂਕੇ ਦੇ ਵਿੱਚ ਕੁੱਲ ਪ੍ਰਵਾਸ ਲਗਭਗ ਤਿੰਨ ਲੱਖ ਤੱਕ ਵਧਣ ਦੀ ਉਮੀਦ ਹੈ। ਉਹਨਾਂ ਕਿਹਾ ਹੈ ਕਿ ਵਿਦੇਸ਼ੀ ਵਿਦਿਆਰਥੀਆਂ ਤੇ ਕਾਮਿਆਂ ਦੀ ਗਿਣਤੀ ਵਧਣ ਦੇ ਨਾਲ ਕੁੱਲ ਅੰਕੜਾ ਮੱਧਮ ਮਿਆਦ ਦੇ ਵਿੱਚ ਦੋ ਲੱਖ ਚਾਰ ਹਜ਼ਾਰ ਦੇ ਮੌਜੂਦਾ ਪੱਧਰ ਤੇ ਵਧੇਗਾ। ਇਹ ਟਿੱਪਣੀਆਂ ਉਦੋਂ ਆਈਆਂ ਨੇ ਜਦੋਂ ਕੀਰ ਸਟਾਰਮਰ ਦੀ ਅਗਵਾਈ ਵਾਲੀ ਲੇਬਰ ਪਾਰਟੀ ਇੱਕ ਆਮ ਚੋਣ ਮੁਹਿੰਮ ਦੀ ਤਿਆਰੀ ਕਰ ਰਹੀ ਹੈ, ਜਿੱਥੇ ਇਮੀਗ੍ਰੇਸ਼ਨ ਇੱਕ ਮੁੱਖ ਮੁੱਦਾ ਹੋਣ ਦੀ ਉਮੀਦ ਹੈ। ਬੈਲ ਨੇ ਕਿਹਾ, ਮੈਂ ਥੋੜ੍ਹੀ ਜਿਹੀ ਵਾਪਸੀ ਦੀ ਉਮੀਦ ਕਰ ਸਕਦਾ ਜੋ O B R ਦੁਆਰਾ ਉਹਨਾਂ ਦੇ ਆਰਥਿਕ ਅਤੇ ਵਿੱਤੀ ਦ੍ਰਿਸ਼ਟੀਕੋਣ ਦੇ ਵਿੱਚ ਭਵਿੱਖਬਾਣੀ ਕੀਤੀ ਗਈ ਹੈ। ਉਹ ਉਮੀਦ ਕਰਦੇ ਨੇ ਕਿ ਇਹ ਮੱਧਮ ਮਿਆਦ ਦੇ ਵਿੱਚ ਤਿੰਨ ਲੱਖ ਦੇ ਨੇੜੇ ਵਾਪਸ ਆਵੇਗਾ ਤੇ ਮੈਨੂੰ ਲੱਗਦਾ ਹੈ ਕਿ ਇਹ ਇੱਕ ਵਾਜਬ ਭਵਿੱਖਬਾਣੀ ਹੈ। ਇੱਕ ਰਿਪੋਰਟ ਦੇ ਅਨੁਸਾਰ ਕੋਵਿਡ ਮਹਾਮਾਰੀ ਤੋਂ ਬਾਅਦ ਬੋਰਿਸ ਜੌਨਸਨ ਦੀ ਸਰਕਾਰ ਦੁਆਰਾ ਯੂਕੇ ਆਉਣ ਦੀ ਉਤਸ਼ਾਹਿਤ ਕੀਤੇ ਗਏ ਵਿਦੇਸ਼ੀ ਕਾਮਿਆਂ ਤੋਂ ਵਾਧੇ ਤੋਂ ਬਾਅਦ ਮਾਰਚ ਦੋ ਹਜ਼ਾਰ ਤੇਈ ਤੱਕ ਸਾਲ ਦੇ ਵਿੱਚ ਸ਼ੁੱਧ ਪ੍ਰਵਾਸ ਨੌ ਲੱਖ ਚੁਤਾਲੀ ਹਜ਼ਾਰ ਤੱਕ ਪਹੁੰਚ ਗਿਆ। ਨੈਸ਼ਨਲ ਸਟੈਟਿਸਟਿਕਸ ਦਫ਼ਤਰ ਦੇ ਨਵੀਨਤਮ ਅੰਕੜਿਆਂ ਅਨੁਸਾਰ ਜੂਨ ਦੋ ਹਜ਼ਾਰ ਪੱਚੀ ਤੱਕ ਦੇ ਸਾਲ ਦੇ ਵਿੱਚ ਸ਼ੁੱਧ ਪ੍ਰਵਾਸ ਉਣੱਤਰ ਪ੍ਰਤੀਸ਼ਤ ਘਟ ਕੇ ਦੋ ਲੱਖ ਚਾਰ ਹਜ਼ਾਰ ਰਹਿ ਗਿਆ, ਜਿਹਦੇ ਵਿੱਚ ਤੇਜ਼ੀ ਦੇ ਨਾਲ ਗਿਰਾਵਟ ਆਈ। ਜੁਲਾਈ ਦੋ ਹਜ਼ਾਰ ਚੌਵੀ ਅਤੇ ਜੂਨ ਦੋ ਹਜ਼ਾਰ ਪੱਚੀ ਦੇ ਵਿਚਕਾਰ ਲਗਭਗ ਨੌ ਲੱਖ ਲੋਕ ਯੂਕੇ ਦੇ ਵਿੱਚ ਪ੍ਰਵਾਸ ਕਰ ਗਏ, ਜਦੋਂ ਕਿ ਛੇ ਲੱਖ ਤਰਾਨਵੇਂ ਹਜ਼ਾਰ ਲੋਕ ਪ੍ਰਵਾਸ ਕਰ ਗਏ ਨੇ। ਮਾਈਗ੍ਰੇਸ਼ਨ ਸਲਾਹਕਾਰ ਕਮੇਟੀ ਨੇ ਮਾਈਗ੍ਰੇਸ਼ਨ ਦੇ ਵਿੱਤੀ ਪ੍ਰਭਾਵ ਨੂੰ ਉਜਾਗਰ ਕਰਨ ਵਾਲੀਆਂ ਰਿਪੋਰਟਾਂ ਵੀ ਜਾਰੀ ਕੀਤੀਆਂ ਨੇ। ਇਸ ਦੇ ਅਨੁਮਾਨ ਲਗਾਇਆ ਹੈ ਕਿ ਪਰਿਵਾਰ ਵੀਜ਼ਾ ਉੱਤੇ ਸਥਾਈ ਦੇ ਨਾਲ ਰਹਿਣ ਦੇ ਲਈ ਯੂਕੇ ਦੇ ਵਿੱਚ ਦਾਖਲ ਹੋਣ ਵਾਲੇ ਲੋਕਾਂ ਦੇ ਜੀਵਨ ਦੇ ਨਾਲ ਦੌਰਾਨ ਅਰਥ ਵਿਵਸਥਾ ਨੂੰ ਪੰਜ ਪੁਆਇੰਟ ਛੇ ਬਿਲੀਅਨ ਪਾਉਂਡਸ ਦਾ ਨੁਕਸਾਨ ਹੋ ਸਕਦਾ ਹੈ ਤੇ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਇਕਵੰਜਾ ਹਜ਼ਾਰ ਪ੍ਰਵੇਸ਼ ਕਰਨ ਵਾਲਿਆਂ ਵਿੱਚੋਂ ਅੱਧੇ ਤੋਂ ਵੱਧ ਬੇਰੁਜ਼ਗਾਰ ਨੇ ਤੇ ਇਸ ਦੇ ਨਾਲ ਹੀ ਉਸੇ ਸਮੇਂ ਦੇ ਵਿੱਚ ਆਉਣ ਵਾਲੇ ਹੁਨਰਮੰਦ ਕਾਮਿਆਂ ਤੋਂ ਉਹਨਾਂ ਦੇ ਜੀਵਨ ਕਾਲ ਦੌਰਾਨ ਜਨਤਕ ਦੇ ਵਿੱਚ ਸ਼ੁੱਧ ਸੰਤਾਲੀ ਬਿਲੀਅਨ ਪਾਉਂਡਸ ਦਾ ਯੋਗਦਾਨ ਪਾਉਣ ਦੀ ਉਮੀਦ ਹੈ। ਕਮੇਟੀ ਨੇ ਸਰਕਾਰ ਨੂੰ ਵਿਦੇਸ਼ੀ ਘਰੇਲੂ ਕਾਮਿਆਂ ਦੇ ਦੁਰਵਿਵਹਾਰ ਦੇ ਵਿਰੁੱਧ ਸੁਰੱਖਿਆ ਨੂੰ ਮਜ਼ਬੂਤ ਕਰਨ ਦੀ ਵੀ ਮੰਗ ਕੀਤੀ ਹੈ। ਇਸ ਦੀ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ O D W ਯਾਨੀ ਕਿ ਵਿਦੇਸ਼ੀ ਘਰੇਲੂ ਕਾਮਿਆਂ ਰੂਟ ਉੱਤੇ ਸ਼ੋਸ਼ਣ ਅਤੇ ਦੁਰਵਿਵਹਾਰ ਦਾ ਪੈਮਾਨਾ ਅਣਜਾਣ ਹੈ। ਫਿਰ ਵੀ ਅਸੀਂ ਜਾਣਦੇ ਹਾਂ ਕਿ ਦੁਰਵਿਵਹਾਰ ਅਤੇ ਸ਼ੋਸ਼ਣ ਹੁੰਦਾ ਹੈ ਅਤੇ ਇਹ ਇੱਕ ਮੌਜੂਦਾ ਤੌਰ ਤੇ ਗਠਿਤ ਰਸਤਾ ਮਾਲਕਾਂ ਨੂੰ ਤਰੀਕੇ ਦੇ ਨਾਲ ਵਿਵਹਾਰ ਕਰਨ ਦੀ ਇਜਾਜ਼ਤ ਦਿੰਦਾ ਹੈ ਜੋ ਘੱਟ ਜਾਂ ਘੱਟ ਅਣਚਾਹੇ ਕੰਮ ਕਰਦੇ ਨੇ। ਕਮੇਟੀ ਨੇ ਸ਼ੋਸ਼ਣ ਦੇ ਜੋਖਮਾਂ ਨੂੰ ਘਟਾਉਣ ਦੇ ਲਈ ਵਧੇਰੇ ਮਜ਼ਬੂਤ ਲਾਗੂ ਕਰਨ ਦੇ ਉਪਾਵਾਂ ਦੀ ਅਪੀਲ ਕੀਤੀ ਹੈ, ਵਿਵਹਾਰਕ ਚੁਣੌਤੀਆਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ, ਪਰ ਇਸ ਗੱਲ ਤੇ ਜ਼ੋਰ ਦਿੱਤਾ ਹੈ ਕਿ ਜੇਕਰ ਸਰਕਾਰ ਇਸ ਨੂੰ ਤਰਜੀਹ ਦਿੰਦੀ ਹੈ ਤਾਂ ਕਾਰਵਾਈ ਸੰਭਵ ਹੈ। ਸਰਕਾਰ ਦੀ ਮਾਈਗ੍ਰੇਸ਼ਨ ਸਲਾਹਕਾਰ ਕਮੇਟੀ ਦੇ ਚੇਅਰਮੈਨ ਪ੍ਰੋਫੈਸਰ ਬ੍ਰਾਇਨ ਬੈਲ ਦੇ ਅਨੁਸਾਰ ਦਹਾਕੇ ਦੇ ਅੰਤ ਤੱਕ ਯੂਕੇ ਦੇ ਵਿੱਚ ਕੁੱਲ ਪ੍ਰਵਾਸ ਲਗਭਗ ਤਿੰਨ ਲੱਖ ਤੱਕ ਵਧਣ ਦੀ ਉਮੀਦ ਹੈ। ਉਹਨਾਂ ਕਿਹਾ ਹੈ ਕਿ ਵਿਦੇਸ਼ੀ ਵਿਦਿਆਰਥੀਆਂ ਤੇ ਕਾਮਿਆਂ ਦੀ ਗਿਣਤੀ ਵਧਣ ਦੇ ਨਾਲ ਕੁੱਲ ਅੰਕੜਾ ਮੱਧਮ ਮਿਆਦ ਦੇ ਵਿੱਚ ਦੋ ਲੱਖ ਚਾਰ ਹਜ਼ਾਰ ਦੇ ਮੌਜੂਦਾ ਪੱਧਰ ਤੇ ਵਧੇਗਾ। ਇਹ ਟਿੱਪਣੀਆਂ ਉਦੋਂ ਆਈਆਂ ਨੇ ਜਦੋਂ ਕੀਰ ਸਟਾਰਮਰ ਦੀ ਅਗਵਾਈ ਵਾਲੀ ਲੇਬਰ ਪਾਰਟੀ ਇੱਕ ਆਮ ਚੋਣ ਮੁਹਿੰਮ ਦੀ ਤਿਆਰੀ ਕਰ ਰਹੀ ਹੈ, ਜਿੱਥੇ ਇਮੀਗ੍ਰੇਸ਼ਨ ਇੱਕ ਮੁੱਖ ਮੁੱਦਾ ਹੋਣ ਦੀ ਉਮੀਦ ਹੈ। ਬੈਲ ਨੇ ਕਿਹਾ, ਮੈਂ ਥੋੜ੍ਹੀ ਜਿਹੀ